ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਅੱਜ ਲੱਗੇ ਸੀ ਵੀਡੀਓ ਬਣਾਉਣ, ਹਨਾ। ਬਹੁਤ ਦਿਨ ਹੋ ਗਏ ਸੀਗੇ, ਕਈ ਭਰਾਵਾਂ ਮੰਨ ਲਾ ਫੋਨ ਵੀ ਜਾਂਦੇ, ਕਮੈਂਟ ਵੀ ਉਹ ਕੀਤਾ ਨਾ, ਪਹਿਲਾਂ ਵਾਲੀ ਵੀਡੀਓ 'ਚ ਦੇਖੇ ਸੀ ਨਾ ਵੀ ਤੁਸੀਂ ਵੀਡੀਓ ਕਿਉਂ ਨਹੀਂ ਬਣਾ ਰਹੇ। ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ ਵੀ ਪਹਿਲਾਂ ਬਾਈ ਦਾ ਆਪਰੇਸ਼ਨ ਹੋਇਆ ਬ੍ਰੇਨ ਦਾ, ਉਹਨਾਂ ਨੂੰ ਮਤਲਬ ਬ੍ਰੇਨ ਦਾ ਆਪਰੇਸ਼ਨ ਕਰਾਇਆ ਸੀ ਚੰਡੀਗੜ੍ਹ ਪੀ ਜੀ ਆਈ। ਤਾਂ ਖਾਸੇ ਦਿਨ ਉੱਥੇ ਲੱਗ ਗਏ ਅਤੇ ਹੁਣ ਇਹ ਤੋਂ ਬਾਅਦ 'ਚ ਚਲੋ ਘਰੇ ਆਏ ਅਤੇ ਉਹ ਵਧੀਆ ਤੰਦਰੁਸਤ ਹੋਏ। ਤਾਂ ਇਹ ਤੋਂ ਬਾਅਦ 'ਚ ਮੰਨ ਲਾ ਵੀ ਤਾਈ ਜੀ ਦਾ ਅਟੈਕ ਹੋ ਗਿਆ ਸੀਗਾ, ਅਟੈਕ ਨਾਲ ਉਹਨਾਂ ਦੀ ਮੌਤ ਹੋ ਗਈ ਅਤੇ ਉੱਧਰ ਉਲਝ ਗਏ ਸੀਗੇ। ਤਾਂ ਉਹਦਾ ਕਰਕੇ ਮੰਨ ਲਾ ਵੀ ਹੁਣ ਖਾਸੇ ਦਿਨ ਹੋ ਗਏ ਸੀਗੇ ਵੀਡੀਓ ਵੂਡੀਓ ਕੋਈ ਨਹੀਂ ਪਈ, ਹੈ ਨਾ। ਸਾਰੇ ਮੰਨ ਲਾ ਵੀ ਮੰਨ ਲਾ ਇਮੋਸ਼ਨ ਜਿਹੇ ਹੋ ਰਹੇ ਸੀਗੇ ਨਾ, ਤਾਂ ਉਹਦਾ ਕਰਕੇ ਵਿੱਚ ਬਹੁਤ ਭਰਾਵਾਂ ਦੇ ਫੋਨ ਵੀ ਆਈ ਜਾਂਦੇ ਸੀ ਹੁਣ। ਤਾਂ ਹੁਣ ਫਿਰ ਮੈਂ ਹੋ ਗਏ ਸੀ ਪੰਜ ਛੇ ਦਿਨ ਤਾਈ ਜੀ ਦਾ ਭੋਗ ਪਏ ਨੂੰ, ਅਤੇ ਮੈਂ ਬਾਈ ਨੂੰ ਆਖਿਆ, ਮੈਂ ਕਿਹਾ ਬਾਈ ਐਂ ਤਾਂ ਹੁਣ ਹੈ ਨਾ ਲੋਟ ਨਹੀਂ ਆਉਣਾ, ਵੀ ਹੁਣ ਕੰਮ ਤਾਂ ਛੱਡੇ ਵੀ ਨਹੀਂ ਜਾਣੇ ਨਾ, ਜਿਹੜਾ ਆਪਣਾ ਮੰਨ ਲਾ ਰੂਟੀਨ ਦੇ ਕੰਮ ਆਗੇ ਅਤੇ ਉਹ ਹੁਣ ਮੰਨ ਲਾ ਵੀ ਆਪਾਂ ਨੂੰ ਕਰਨੇ ਹੀ ਪੈਣਗੇ ਨਾ। ਤਾਂ ਉਹਦਾ ਕਰਕੇ ਹੁਣ ਬਾਈ ਮਾੜਾ ਜਿਹਾ ਨੂੰ ਕਿਹਾ, ਮੈਂ ਕਿਹਾ ਵੀ ਕੋਈ ਨਾ ਹੌਸਲਾ ਰੱਖ ਤੂੰ ਮਾੜਾ ਜਿਹਾ, ਵੀ ਆਪਾਂ ਕੰਮ ਹੁਣ ਆਪ ਹੁਣ ਕੰਮ ਤਾਂ ਕਰਨੇ ਪਊ, ਸਟਾਰਟ ਕਰ ਹੌਲੀ ਹੌਲੀ, ਹੈ ਨਾ, ਵੀ ਕੋਈ ਦਿੱਕਤ ਨਹੀਂ, ਚੱਲ ਜਿਹੜਾ ਘਾਟਾ ਜ਼ਿੰਦਗੀ 'ਚ ਪਿਆ ਉਹ ਤਾਂ ਹੁਣ ਪੂਰਾ ਨਹੀਂ ਹੋਣਾ, ਪਰ ਕੰਮ ਆਪਾਂ ਨੂੰ ਕਰਨੇ ਹੀ ਪੈਣਗੇ। ਤਾਂ ਉਹਦਾ ਕਰਕੇ ਹੁਣ ਅਸੀਂ ਅੱਜ ਤੋਂ ਮੰਨ ਲਾ ਵੀ ਦੁਬਾਰੇ ਵੀਡੀਓ ਵੂਡੀਓ ਪਾਉਣ ਦਾ ਸੋਚਿਆ ਗਾ। ਤਾਂ ਬਾਈ ਬਾਈ ਨੂੰ ਵੀ ਕਿਹਾ ਵੀ ਤੂੰ ਵੀ ਮਾੜਾ ਮੋਟਾ ਹੈ ਨਾ ਵੀ ਉਹ ਕਰ, ਕੋਈ ਨਾ ਹੌਸਲਾ ਕਰ। ਤਾਂ ਇਹਦਾ ਕਰਕੇ ਜਿਹੜੇ ਭਰਾਵਾਂ ਦੇ ਨਾ ਵਿੱਚ ਬਹੁਤ ਭਰਾਵਾਂ ਦੇ ਫੋਨ ਆਈ ਜਾਂਦੇ ਸੀ ਹੁਣ ਵੀ ਸਾਡੀ ਵੀਡੀਓ ਪਾ ਕੇ ਜਾਓ, ਜਿਵੇਂ ਅੱਗੇ ਪਸ਼ੂਆਂ ਦੀ ਜਾਂ ਹੋਰ ਕੰਮਾਂ ਧਾਰਾਂ ਦੀ ਅਸੀਂ ਬਾਹਰੋਂ ਵੀਡੀਓ ਵ ਵਗੈਰਾ ਪਾਉਂਦੇ ਸੀ ਪਸ਼ੂਆਂ ਦੀ, ਆਪਦਿਆਂ ਦੇ ਵੀ ਪਾਉਂਦੇ ਹੁੰਦੇ ਸੀਗੇ। ਤਾਂ ਉਹਦਾ ਕਰਕੇ ਵੀ ਹੁਣ ਜਿਹੜੇ ਵੀਰ ਨੇ ਹੈ ਨਾ ਮੰਨ ਲਾ ਵੀ ਵੀਡੀਓ ਵੂਡੀਓ ਦੇ ਫੋਨ ਆਈ ਜਾਂਦੇ ਸੀ, ਉਹ ਹੁਣ ਲਾ ਲਿਓ ਫੋਨ, ਹੁਣ ਅਸੀਂ ਮੰਨ ਲਾ ਵੀਡੀਓ ਪਾ ਦਿਆ ਕਰਾਂਗੇ। ਤਾਂ ਆਪਦੀਆਂ ਵੀਡੀਓ ਅਸੀਂ ਰੂਟੀਨ 'ਚ ਹੁਣ ਪਾਇਆ ਕਰਾਂਗੇ, ਅਤੇ ਜਿਹੜੀਆਂ ਬਾਹਰਲੀਆਂ ਵੀਡੀਓ ਅੱਗੇ ਦਿਖਾਉਂਦੇ ਹੁੰਦੇ ਸੀ, ਪਾਉਂਦੇ ਹੁੰਦੇ ਸੀ ਵੀਡੀਓ, ਤਾਂ ਉਹ ਵੀ ਹੁਣ ਰੂਟੀਨ 'ਚ ਪਾਇਆ ਕਰਾਂਗੇ। ਤਾਂ ਬਾਈ ਨੂੰ ਵੀ ਕਿਹਾ ਹੁਣ ਵੀ ਬਾਈ ਕੋਈ ਨਾ, ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ ਨਾ ਜ਼ਿੰਦਗੀ 'ਚ ਨਾ, ਅਤੇ ਵੀ ਹੁਣ ਆਪਾਂ ਹੌਸਲਾ ਕਰਕੇ ਮਾੜਾ ਜਿਹਾ ਦੁਬਾਰੇ ਕੰਮ ਵੀ ਮੈਂ ਅਤੇ ਆਲਮ ਚੱਲ ਬਣਾਇਆ ਕਰਾਂਗੇ ਵੀਡੀਓ ਵੀਡੀਓ ਦੁਬਾਰੇ ਹੁਣ। ਤਾਂ ਹੁਣ ਹੈ ਨਾ ਮੰਨ ਲਾ ਵੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਨਾਲ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰੋ, ਹੈ ਨਾ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਅਤੇ ਨਾਲੇ ਵੱਧ ਤੋਂ ਵੱਧ ਸਪੋਰਟ ਕਰੋ। ਅਤੇ ਜਿਹੜੇ ਭਰਾਵਾਂ ਨੇ ਪਹਿਲਾਂ ਪਹਿਲਾਂ ਵੀਡੀਓ ਵਗੈਰਾ ਵਾਸਤੇ ਫੋਨ ਲਾਈ ਜਾਂਦੇ ਸੀ, ਉਹ ਹੁਣ ਸਾਡੇ ਨਾਲ ਕਨੈਕਟ ਕਰ ਲਿਓ, ਕੋਈ ਉਹ ਕਰਾਂਗੇ ਅਸੀਂ ਹੁਣ। ਮੰਨ ਲਾ ਵੀ ਸਾਰੇ ਭਰਾਵਾਂ ਜਿੰਨਾ ਜਿੱਥੋਂ ਤੱਕ ਸਾਥੋਂ ਕੋਸ਼ਿਸ਼ ਹੋਈ ਅਸੀਂ ਮੰਨ ਲਾ ਕੰਮ ਖਿੱਚਾਂਗੇ, ਹੁਣ ਵੀਡੀਓ ਵਗੈਰਾ ਪਾਇਆ ਕਰਾਂਗੇ। ਤਾਂ ਠੀਕ ਹੈ ਜੀ, ਧੰਨਵਾਦ। ਇੰਨੇ ਦੱਸਣਾ ਸੀਗਾ ਵੀ ਪਹਿਲਾਂ ਹੱਥ ਫੋਨ ਫਾਨ ਚੱਕੇ ਨਹੀਂ ਗਏ ਸਾਰਿਆਂ ਦੇ, ਵੀ ਜਿਹੜੇ ਵੀ ਸਾਡੇ ਵੀਡੀਓ ਪਾਉਣ ਖਾਤਰ ਜਾਂ ਮੰਨ ਲਾ ਊਂ ਫੋਨ ਲਾਈ ਜਾਂਦੇ ਸੀਗੇ, ਤਾਂ ਉਹਦੇ ਵਾਸਤੇ ਅਸੀਂ ਮਾਫੀ ਮੰਗਦੇ ਹਾਂ ਨਾ। ਤਾਂ ਜਿਹਨੇ ਹੁਣ ਮੰਨ ਲਾ ਵੀਡੀਓ ਵਗੈਰਾ ਪਾਉਣੀ ਆ ਤਾਂ ਸਾਨੂੰ ਹੁਣ ਕਨੈਕਟ ਕਰ ਲਿਓ, ਅਤੇ ਹੁਣ ਅਸੀਂ ਸਾਰਿਆਂ ਦੇ ਫੋਨ ਮੰਨ ਲਾ ਚੱਕਿਆ ਕਰਾਂਗੇ। ਪਹਿਲਾਂ ਕੁਛ ਤਾਂ ਬਾਈ ਨੂੰ ਵੀ ਰੋਕਿਆ ਸੀ ਵੀਡੀਓ ਦਾ, ਉਹਦਾ ਮੰਨ ਲਾ ਵੀ ਆਪਰੇਸ਼ਨ ਦਾ ਕਰਕੇ ਵੀ ਤੂੰ ਫੋਨ ਵਗੈਰਾ ਘੱਟ ਚੱਕਣਾ ਗਾ, ਅਤੇ ਸਾਥੋਂ ਵੀ ਮੰਨ ਲਾ ਮੇਰੇ ਫੋਨ 'ਤੇ ਵੀ ਜਾਂ ਆਉਂਦੇ ਸੀ ਫੋਨ, ਸਾਥੋਂ ਵੀ ਘੱਟ ਚੱਕੇ ਜਾਂਦੇ ਸੀਗੇ, ਕਿਉਂਕਿ ਕੰਮ ਧੰਦੇ ਹੋਰ ਹੋ ਜਾਂਦੇ ਸੀਗੇ ਵਿੱਚ ਦੀ। ਤਾਂ ਹੁਣ ਥੋੜ੍ਹਾ ਜਿਹਾ ਕਿਹਾ ਗਾ ਵੀ ਬਾਈ ਨੂੰ ਵੀ ਕਿਹਾ ਵੀ ਤੂੰ ਵੀ ਫੋਨ ਫਾਨ ਚੱਕਿਆ ਕਰ ਦੁਬਾਰੇ, ਅਤੇ ਅਸੀਂ ਵੀ ਹੁਣ ਚੱਕਿਆ ਕਰਾਂਗੇ। ਅਤੇ ਨਾਲੇ ਹੁਣ ਮਤਲਬ ਵੀਡੀਓ ਵੀਡੀਓ ਪਾਇਆ ਕਰਾਂਗੇ। ਤੇ ਇੱਕ ਆਹ ਝੋਟੀ ਦੀ ਅਸੀਂ ਚਵਾਈ ਕਰਾਉਣੀ ਸੀਗੀ, ਤਾਂ ਉਹ ਪਹਿਲਾਂ ਮੰਨ ਲਾ ਵੀ ਤਿਆਰੀ ਸੀ ਪੂਰੀ, ਪਰ ਉਦੋਂ ਬਾਅਦ 'ਚ ਤਾਈ ਇਹਦਾ ਮੰਨ ਲਾ ਵੀ ਡੈਥ ਹੋ ਗਈ, ਉਹਦਾ ਕਰਕੇ ਦਿੱਕਤ ਪੈ ਗਈ। ਤਾਂ ਹੁਣ ਬਾਈ ਨੂੰ ਇਹਦਾ ਵੀ ਕਿਹਾ ਵੀ ਆਪਾਂ ਵੀ ਮੰਨ ਲਾ ਵੀ ਆਹ ਝੋਟੀ ਦੀ ਚਲੋ ਵੀ ਗਰਮੀ ਹੈਗੀ ਆ, ਤੇ ਇੱਕ ਹੁਣ ਮੰਨ ਲਾ ਤਾਈ ਦਾ ਕਰਕੇ ਹੱਥ ਸਮੀ ਸੁਮੀ ਵੀ ਘੱਟ ਹੀ ਆ, ਵੀ ਚਲੋ ਕੋਈ ਨਾ ਜਿੰਨਾ ਕੁ ਦੁੱਧ ਹੈਗਾ ਆਪਾਂ ਭਰਾਵਾਂ ਨੂੰ ਜ਼ਰੂਰ ਦਿਖਾਈਏ ਇਹਦਾ ਵੀ, ਵੀ ਇੱਕ ਚਲੋ ਘੱਟ ਦੇ ਦਿਓ, ਕੋਈ ਡਿੱਕਾ ਨਹੀਂ ਗਾ ਹਨਾ, ਵੀ ਜਿੰਨਾ ਕੁ ਦਿੱਤਾ ਉਹਨਾਂ ਕੁ ਤੁਹਾਡੇ ਸਾਹਮਣੇ ਜ਼ਰੂਰ ਪੇਸ਼ ਕਰਾਂਗੇ ਹੁਣ। ਤਾਂ ਠੀਕ ਹੈ ਜੀ, ਧੰਨਵਾਦ, thank you ਸਾਰਿਆਂ ਦਾ।